ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਬੜੇ ਵੱਡੇ ਭਾਗਾਂ ਵਾਲੇ ਹਾਂ ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹਾਂ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ। ਮੇਰੇ ਹੀਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਸਤਿਗੁਰੂ ਦੀ ਨਿਭਾਈ ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਤਾਂ ਪਰਮਾਤਮਾ ਦਾ ਹੀਰੇ ਰਤਨਾ ਵਰਗਾ ਅਮੋਲਕ ਨਾਮ ਫਿਰ ਉਸ ਮਨੁੱਖ ਦੇ ਹਿਰਦੇ ਦੇ ਵਿੱਚ ਆ ਕੇ ਵਸ ਜਾਂਦਾ ਹੈ। ਜਨਮ ਜਨਮ ਕੇ ਕਿਲਵਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਫਿਰ ਪਰਮਾਤਮਾ ਦਾ ਨਾਮ ਸਿਮਰ ਕੇ ਉਸ ਮਨੁੱਖ ਦੇ ਜਨਮਾਂ ਜਨਮਾਂ ਦੇ ਪਾਪ ਦੇ ਦੁੱਖ ਦੂਰ ਹੋ ਜਾਂਦੇ ਹਨ। ਜਿਹੜਾ ਪਰਮਾਤਮਾ ਦਾ ਨਾਮ ਸਿਮਰਨ ਲੱਗ ਜਾਂਦਾ ਹੈ, ਪਰਮਾਤਮਾ ਦੇ ਦੱਸੇ ਰਸਤੇ ਦੇ ਉੱਪਰ ਚੱਲਣ ਲੱਗ ਪੈਂਦਾ ਹੈ। ਸੋ ਜਿਸ ਤਰ੍ਹਾਂ ਭਗਤ ਕਬੀਰ ਜੀ ਮਹਾਰਾਜ ਉਹਨਾਂ ਨੇ ਨਾਮ ਸਿਮਰ ਕੇ ਪਰਮਾਤਮਾ ਨੂੰ ਪਾ ਲਿਆ, ਪਰਮਾਤਮਾ ਦੀ ਭਗਤੀ ਕੀਤੀ, ਪਰਮਾਤਮਾ ਦੀ ਆਰਾਧਨਾ ਕੀਤੀ ਅਤੇ ਉਹਨਾਂ ਦੀ ਭਗਤੀ ਨੂੰ ਦੇਖ ਕੇ ਹੋਰ ਵੀ ਕਈ ਜਗਿਆਸੂ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਗਏ ਅਤੇ ਭਗਤ ਕਬੀਰ ਜੀ ਦੀ ਸੰਗਤ ਕਰਨ ਵਾਸਤੇ ਆਉਂਦੇ। ਜੋ ਉਹਨਾਂ ਦੇ ਮਨ ਦੇ ਵਿੱਚ ਕਈ ਸ਼ੰਕੇ ਹੁੰਦੇ ਉਹ ਦੂਰ ਕਰਦੇ। ਪਰੰਤੂ ਕਈ ਜਗਿਆਸੂ ਅਜਿਹੇ ਸਨ ਜਿਹੜੇ ਬਹੁਤ ਹੀ ਉੱਚ ਬੁੱਧੀ ਦੇ ਮਾਲਕ ਸਨ, ਜੋ ਬੜੇ ਹੀ ਗਿਆਨੀ ਸਨ। ਪਰੰਤੂ ਕਈ ਅਜਿਹੇ ਆਉਂਦੇ ਸਨ ਜਿਨ੍ਹਾਂ ਨੂੰ ਗਿਆਨ ਘੱਟ ਹੁੰਦਾ ਸੀ। ਫਿਰ ਉਹ ਭਗਤ ਕਬੀਰ ਜੀ ਮਹਾਰਾਜ ਉਹਨਾਂ ਦੀ ਸੰਗਤ ਕਰਦੇ, ਜੋ ਵੀ ਆਪਣੇ ਮਨ ਦੇ ਵਿੱਚ ਸ਼ੰਕੇ ਹੁੰਦੇ ਉਹਨਾਂ ਨੂੰ ਦੂਰ ਕਰਦੇ। ਸੋ ਇੱਕ ਦਿਨ ਦੋ ਸਾਧੂ ਆਏ, ਉਹਨਾਂ ਦੇ ਵਿੱਚ ਇੱਕ ਅਲਪ ਬੁੱਧੀ ਵਾਲੇ ਸਨ ਜਿਨ੍ਹਾਂ ਨੂੰ ਸਮਝ ਥੋੜੀ ਜਿਹੀ ਘੱਟ ਸੀ। ਉਹਨਾਂ ਨੂੰ ਸਾਧੂ ਬਣਿਆ ਹਜੇ ਥੋੜਾ ਹੀ ਸਮਾਂ ਬੀਤਿਆ ਸੀ ਕਿ ਉਹ ਵੀ ਭਗਤ ਕਬੀਰ ਜੀ ਮਹਾਰਾਜ ਉਹਨਾਂ ਦੀ ਸੰਗਤ ਕਰਨ ਵਾਸਤੇ ਆਏ ਅਤੇ ਉਹਨਾਂ ਨੇ ਆ ਕੇ ਭਗਤ ਕਬੀਰ ਜੀ ਨੂੰ ਪ੍ਰਸ਼ਨ ਕੀਤਾ, ਸਵਾਲ ਕੀਤਾ ਕਿ ਭਗਤ ਜੀ ਮੈਨੂੰ ਇਹ ਸਮਝਾਓ ਕਿ ਸਤ ਸੰਗਤ ਕੀ ਹੁੰਦੀ ਹੈ, ਸਤ ਸੰਗਤ ਕਿਸ ਨੂੰ ਕਹਿੰਦੇ ਹਨ।
ਤਾਂ ਭਗਤ ਕਬੀਰ ਜੀ ਮਹਾਰਾਜ ਮੁਸਕਰਾਉਣ ਲੱਗ ਪਏ ਅਤੇ ਉਹਨਾਂ ਨੂੰ ਸਮਝਾਇਆ ਕਿ ਭਾਈ ਸਤ ਸੰਗਤ ਦਾ ਮਤਲਬ ਹੁੰਦਾ ਹੈ ਸਾਧ ਸੰਗਤ, ਸਾਧੂਆਂ ਦੀ ਸੰਗਤ, ਅਤੇ ਇੱਕ ਇਸ ਦਾ ਦੂਸਰਾ ਅਰਥ ਹੈ ਸਤ ਸੰਗਤ, ਸੱਚ ਦੀ ਸੰਗਤ, ਜਿੱਥੇ ਹਰ ਵੇਲੇ ਸੱਚ ਦੀ ਗੱਲ ਹੋਵੇ, ਸੱਚ ਦੇ ਨਾਲ ਜੋੜਿਆ ਜਾਵੇ, ਉਸ ਨੂੰ ਕਹਿੰਦੇ ਹਨ ਸਤ ਸੰਗਤ। ਤਾਂ ਭਗਤ ਕਬੀਰ ਜੀ ਮਹਾਰਾਜ ਕਹਿਣ ਲੱਗੇ, ਭਾਈ ਇੱਕ ਹੁੰਦੀ ਹੈ ਸਤ ਸੰਗਤ ਅਤੇ ਇੱਕ ਹੁੰਦੀ ਹੈ ਕੁਸੰਗਤ। ਜਿਹੜੇ ਭੈੜੇ ਮਨੁੱਖ ਹੁੰਦੇ ਹਨ, ਜਿਹੜੇ ਚੋਰੀਆਂ ਕਰਦੇ ਹਨ, ਝੂਠ ਬੋਲਦੇ ਹਨ ਅਤੇ ਉਹ ਕੁਸੰਗਤ ਦੇ ਵਿੱਚ ਆ ਜਾਂਦੇ ਹਨ, ਉਹਨਾਂ ਦੇ ਉੱਪਰ ਭੈੜਾ ਅਸਰ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਭੈੜੇ ਲੋਕਾਂ ਦੇ ਵਿੱਚ ਬੈਠਦੇ ਹਨ, ਜਿਹੋ ਜਿਹੇ ਲੋਕ ਉਹ ਗੱਲਾਂ ਸੁਣਦੇ ਹਨ, ਉਹੇ ਜਿਹੀਆਂ ਉਹ ਧਾਰਨ ਕਰ ਲੈਂਦੇ ਹਨ। ਇੱਕ ਹੁੰਦੀ ਹੈ ਸਤਸੰਗਤ, ਜਿਸ ਦੇ ਵਿੱਚ ਮਨੁੱਖ ਆਉਂਦਾ ਹੈ, ਪਰਮਾਤਮਾ ਦਾ ਨਾਮ ਸਿਮਰਦਾ ਹੈ, ਸੱਚ ਧਰਮ ਦੇ ਉਪਦੇਸ਼ ਹੁੰਦੇ ਹਨ, ਉਸ ਨੂੰ ਗ੍ਰਹਿਣ ਕਰਦਾ ਹੈ। ਸਤਸੰਗਤ ਕਰਕੇ ਉਸ ਨੂੰ ਪਤਾ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਕੀ ਚੰਗਾ ਹੈ ਅਤੇ ਕੀ ਮਾੜਾ ਹੈ। ਅਤੇ ਜਿਸ ਮਨੁੱਖ ਨੂੰ ਪਤਾ ਲੱਗ ਜਾਂਦਾ ਹੈ, ਫਿਰ ਉਹ ਕਿਸੇ ਵੇਲੇ ਵੀ ਨਹੀਂ ਖੁੰਝਦਾ, ਉਹ ਹਰ ਵੇਲੇ ਸਤਸੰਗਤ ਦੇ ਵਿੱਚ ਆਉਣਾ ਲੋਚਦਾ ਹੈ ਕਿ ਮੈਂ ਸਤਸੰਗਤ ਦੇ ਵਿੱਚ ਜਾ ਕੇ ਸਾਧੂਆਂ ਦੀ ਸੰਗਤ ਕਰਾਂ ਅਤੇ ਉਹਨਾਂ ਦੇ ਪ੍ਰਵਚਨ ਸੁਣਾਂ। ਅਤੇ ਇਸ ਕਰਕੇ ਧੰਨ ਧੰਨ ਭਗਤ ਕਬੀਰ ਜੀ ਮਹਾਰਾਜ ਉਹਨਾਂ ਨੂੰ ਸਮਝਾ ਰਹੇ ਸਨ ਕਿ ਭਾਈ ਕਈ ਅਜਿਹੇ ਲੋਕ ਹੁੰਦੇ ਹਨ ਜਿਨ੍ਹਾਂ ਦੇ ਕੋਲ ਪੈਸਾ ਬਹੁਤ ਹੁੰਦਾ ਹੈ, ਪਰੰਤੂ ਉਹ ਪਰਮਾਤਮਾ ਦਾ ਨਾਮ ਨਹੀਂ ਸਿਮਰਦੇ। ਉਹ ਹਰ ਵੇਲੇ ਪੈਸੇ ਦੇ ਪਿੱਛੇ ਭੱਜੇ ਫਿਰਦੇ ਹਨ, ਪੈਸਾ ਇਕੱਠਾ ਕਰਦੇ ਰਹਿੰਦੇ ਹਨ। ਅਤੇ ਭਗਤ ਕਬੀਰ ਜੀ ਨੇ ਉਹਨਾਂ ਨੂੰ ਇੱਕ ਸਾਖੀ ਸੁਣਾਈ, ਕਹਾਣੀ ਸੁਣਾਈ ਕਿ ਇੱਕ ਪਿੰਡ ਦੇ ਵਿੱਚ ਇੱਕ ਖੱਤਰੀ ਨਾ ਰਹਿੰਦਾ ਸੀ, ਜੋ ਇੱਕ ਵਪਾਰੀ ਸੀ, ਦੁਕਾਨਦਾਰ ਸੀ ਅਤੇ ਗ੍ਰਹਿਸਥੀ ਸੀ। ਉਸ ਦੇ ਘਰ ਇੱਕ ਲੜਕਾ ਸੀ ਅਤੇ ਇੱਕ ਲੜਕੀ ਸੀ ਅਤੇ ਉਹਦੇ ਘਰ ਵਾਲੀ ਸੀ। ਉਹ ਬਹੁਤ ਹੀ ਕੰਜੂਸ ਸੀ, ਕਦੇ ਕਿਸੇ ਦੀ ਸੇਵਾ ਨਹੀਂ ਸੀ ਕਰਦਾ, ਆਪਣਾ ਜਿਹੜਾ ਪੈਸਾ ਸੀ ਕਦੇ ਨੇਕ ਕੰਮ ਵਾਸਤੇ ਨਹੀਂ ਸੀ ਖਰਚਦਾ, ਕਿਸੇ ਸਾਧੂ ਫਕੀਰ ਮੰਗਤੇ ਨੂੰ ਕੋਈ ਦਮੜੀ ਨਹੀਂ ਸੀ ਦਿੰਦਾ, ਕੋਈ ਪੈਸਾ ਨਹੀਂ ਸੀ ਦਿੰਦਾ। ਪਰਮਾਤਮਾ ਦਾ ਨਾਮ ਸਿਮਰਨਾ ਤਾਂ ਬਹੁਤ ਦੂਰ ਦੀ ਗੱਲ ਸੀ, ਪਰੰਤੂ ਉਸਨੇ ਆਪਣੇ ਘਰਦਿਆਂ ਨੂੰ ਵੀ ਇਹ ਕਿਹਾ ਹੋਇਆ ਸੀ ਕਿ ਜੇ ਕਦੇ ਕਿਸੇ ਮਹਾਤਮਾ ਸਾਧੂ ਦੇ ਕੋਲ ਬੈਠੇ ਤਾਂ ਜਾਂ ਉਹਨਾਂ ਦਾ ਕੋਈ ਉਪਦੇਸ਼ ਸੁਣਿਆ ਤਾਂ ਮੈਂ ਤੁਹਾਨੂੰ ਆਪਣੇ ਘਰ ਦੇ ਵਿੱਚੋਂ ਬਾਹਰ ਕੱਢ ਦੇਵਾਂਗਾ। ਜੇ ਤੁਹਾਨੂੰ ਕਦੇ ਕੋਈ ਸਾਧੂ ਮਿਲੇ, ਕੋਈ ਮਹਾਤਮਾ ਮਿਲੇ, ਉਹ ਤੁਹਾਨੂੰ ਪ੍ਰਵਚਨ ਸੁਣਾਉਣ ਲੱਗੇ ਤਾਂ ਤੁਸੀਂ ਉਸ ਦੇ ਕੋਲ ਦੀ ਕੰਨਾਂ ਦੇ ਵਿੱਚ ਉਂਗਲਾਂ ਪਾ ਕੇ ਲੰਘ ਜਾਣਾ ਹੈ, ਉਸ ਦੀ ਕੋਈ ਗੱਲ ਨਹੀਂ ਸੁਣਨੀ ਹੈ। ਕਿਉਂਕਿ ਸਾਧ ਸੰਗਤ ਜੀ, ਜਿਹੜੇ ਸਾਧੂ ਹੁੰਦੇ ਹਨ ਉਹ ਇਹ ਪ੍ਰਵਚਨ ਕਰਦੇ ਹਨ ਕਿ ਭਾਈ ਮਾਇਆ ਦੇ ਮੋਹ ਤੋਂ ਦੂਰ ਰਹੋ, ਕਿਉਂਕਿ ਜਿਹੜੀ ਮਾਇਆ ਹੈ ਇਹ ਮਾਇਆ ਸੱਪ ਦੀ ਨਿਆਈ ਹੈ, ਜਿਹੜੀ ਜਗਤ ਨੂੰ ਲਪਟਾ ਲੈਂਦੀ ਹੈ ਅਤੇ ਖਾ ਜਾਂਦੀ ਹੈ। ਇਹ ਪਰਮਾਤਮਾ ਦਾ ਨਾਮ ਨਹੀਂ ਸਿਮਰਨ ਦਿੰਦੀ। ਤਾਂ ਉਸ ਫਕੀਰ ਨੇ ਇਹੀ ਪ੍ਰਵਚਨ ਕਰਨਾ ਹੁੰਦਾ ਹੈ ਕਿ ਭਾਈ ਪਰਮਾਤਮਾ ਦਾ ਨਾਮ ਸਿਮਰੋ। ਅਤੇ ਉਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਇਹ ਸਮਝਾਇਆ ਹੋਇਆ ਸੀ ਕਿ ਕਦੇ ਵੀ ਸਾਧੂਆਂ ਦੀ ਸੰਗਤ ਨਹੀਂ ਕਰਨੀ। ਅਤੇ ਇੱਕ ਦਿਨ ਉਸ ਖੱਤਰੀ ਦੇ ਘਰ ਦੇ ਬਾਹਰ ਸਾਧੂਆਂ ਦੀ ਮੰਡਲੀ ਨੇ ਆ ਕੇ ਡੇਰਾ ਲਾ ਲਿਆ। ਜਦੋਂ ਡੇਰਾ ਲਾਇਆ ਤਾਂ ਉਸਦੇ ਪੁੱਤਰ ਨੇ ਜਦੋਂ ਸਾਧੂਆਂ ਦੀ ਸੰਗਤ ਕੀਤੀ, ਉਹਨਾਂ ਨੂੰ ਸੁਣਿਆ, ਉਹਨਾਂ ਦੇ ਪ੍ਰਵਚਨ ਸੁਣੇ, ਤਾਂ ਉਹ ਵੀ ਨਿਹਾਲ ਹੋ ਗਿਆ। ਕਿਉਂਕਿ ਜਦੋਂ ਸਾਡੇ ਮਨ ਦੇ ਵਿੱਚ ਇੱਕ ਪੰਕਤੀ ਵੀ ਵਸ ਜਾਵੇ ਤਾਂ ਵੀ ਸਾਡਾ ਉਧਾਰ ਹੋ ਜਾਂਦਾ ਹੈ। ਤਾਂ ਉਹ ਸਾਧੂ ਸਮਝਾ ਰਹੇ ਸਨ ਕਿ ਭਾਈ ਜਿਹੜੇ ਦੇਵੀ ਦੇਵਤੇ ਹੁੰਦੇ ਹਨ ਉਹਨਾਂ ਦਾ ਕੋਈ ਪਰਛਾਵਾਂ ਨਹੀਂ ਹੁੰਦਾ। ਜਦੋਂ ਇਹ ਗੱਲਾਂ ਸੁਣ ਰਿਹਾ ਸੀ ਤਾਂ ਉਧਰੋਂ ਉਸਨੇ ਆਪਣੇ ਪਿਤਾ ਨੂੰ ਆਉਂਦੇ ਵੇਖਿਆ ਤਾਂ ਉਸੇ ਸਮੇਂ ਉੱਥੋਂ ਦੌੜ ਗਿਆ। ਉਸ ਨੂੰ ਪਤਾ ਲੱਗਿਆ ਕਿ ਜਦੋਂ ਮੇਰੇ ਪਿਤਾ ਜੀ ਮੈਨੂੰ ਦੇਖਣਗੇ ਤਾਂ ਮੈਨੂੰ ਝਿੜਕਣਗੇ। ਅਤੇ ਇੱਕ ਦਿਨ ਅਜਿਹਾ ਹੋਇਆ ਕਿ ਉਹਨਾਂ ਦੇ ਘਰ ਦੇ ਵਿੱਚ ਦੋ ਚੋਰ ਆ ਗਏ ਚੋਰੀ ਕਰਨ ਵਾਸਤੇ, ਕਿਉਂਕਿ ਉਸਦੇ ਘਰ ਦੇ ਵਿੱਚ ਪੈਸਾ ਬਹੁਤ ਸੀ, ਧਨ ਦੌਲਤ ਬਹੁਤ ਸੀ। ਤਾਂ ਉਹਨਾਂ ਚੋਰਾਂ ਨੇ ਦੇਵੀ ਦਾ ਰੂਪ ਧਾਰਨ ਕਰ ਲਿਆ, ਆਪਣੇ ਚਿਹਰੇ ਦੇ ਉੱਪਰ ਕਾਲਖ ਮਲ ਲਈ, ਨਕਲੀ ਜੀਭ ਲਾ ਲਈ ਅਤੇ ਚੋਰੀ ਕਰਨ ਵਾਸਤੇ ਉਸ ਖੱਤਰੀ ਦੇ ਘਰ ਦੇ ਵਿੱਚ ਵੜ ਗਏ। ਜਦੋਂ ਉਹ ਚੋਰੀ ਕਰ ਰਹੇ ਸੀ, ਜਦੋਂ ਖੱਤਰੀ ਦੀ ਅੱਖ ਖੁੱਲੀ ਤਾਂ ਉਹ ਦੇਖ ਕੇ ਡਰ ਗਿਆ। ਪਰੰਤੂ ਜਿਹੜਾ ਉਹਦਾ ਪੁੱਤਰ ਸੀ ਉਸਨੇ ਸਾਧੂਆਂ ਦੀ ਸੰਗਤ ਕੀਤੀ ਸੀ, ਉਸਨੇ ਇਹ ਪ੍ਰਵਚਨ ਸੁਣਿਆ ਸੀ ਕਿ ਜਿਹੜੇ ਦੇਵੀ ਦੇਵਤੇ ਹੁੰਦੇ ਹਨ ਉਹਨਾਂ ਦਾ ਪਰਛਾਵਾਂ ਨਹੀਂ ਹੁੰਦਾ। ਜਦੋਂ ਉਸ ਖੱਤਰੀ ਦੇ ਪੁੱਤਰ ਨੇ ਦੇਖਿਆ ਕਿ ਜਿਹੜੇ ਚੋਰ ਹਨ ਇਹਨਾਂ ਦਾ ਪਰਛਾਵਾਂ ਹੈ, ਤਾਂ ਉਸਨੇ ਰੌਲਾ ਪਾ ਦਿੱਤਾ ਕਿ ਇਹ ਕੋਈ ਦੇਵੀ ਦੇਵਤੇ ਨਹੀਂ ਹਨ, ਇਹ ਤਾਂ ਚੋਰ ਤੇ ਠੱਗ ਹਨ।
ਜਦੋਂ ਇਹ ਗੱਲ ਪਤਾ ਲੱਗੀ ਆਂਢ ਗੁਆਂਢ ਦੇ ਵਿੱਚ, ਤਾਂ ਸਾਰੇ ਜਾਣੇ ਨੇ ਇਕੱਠੇ ਹੋ ਕੇ ਉਹਨਾਂ ਚੋਰਾਂ ਨੂੰ ਪਕੜ ਲਿਆ। ਅਤੇ ਉਹ ਖੱਤਰੀ ਨੇ ਆਪਣੇ ਪੁੱਤਰ ਨੂੰ ਪੁੱਛਿਆ ਕਿ ਤੈਨੂੰ ਇਹ ਕਿੱਦਾਂ ਪਤਾ ਲੱਗਾ ਕਿ ਇਹ ਕੋਈ ਦੇਵੀ ਦੇਵਤਾ ਨਹੀਂ ਹੈ ਤਾਂ ਕੋਈ ਚੋਰ ਹਨ? ਤਾਂ ਫਿਰ ਉਸਨੇ ਉਸਦੇ ਪੁੱਤਰ ਨੇ ਖੱਤਰੀ ਨੂੰ ਸਮਝਾਇਆ ਕਿ ਪਿਤਾ ਜੀ, ਆਪਣੇ ਘਰ ਦੇ ਬਾਹਰ ਜੋ ਸਾਧੂਆਂ ਦੀ ਮੰਡਲੀ ਆਈ ਹੋਈ ਹੈ, ਉਹ ਪ੍ਰਵਚਨ ਸੁਣਾ ਰਹੇ ਸਨ। ਤਾਂ ਮੈਂ ਜਦੋਂ ਉਹਨਾਂ ਦੀ ਸੰਗਤ ਕੀਤੀ, ਉਹਨਾਂ ਦੇ ਪ੍ਰਵਚਨ ਸੁਣੇ, ਤਾਂ ਉਹਨਾਂ ਨੇ ਆਪਣੇ ਪ੍ਰਵਚਨਾਂ ਦੇ ਵਿੱਚ ਇਹ ਸਮਝਾ ਰਹੇ ਸਨ ਕਿ ਜਿਹੜੇ ਦੇਵੀ ਦੇਵਤੇ ਹੁੰਦੇ ਹਨ, ਉਹਨਾਂ ਦਾ ਕੋਈ ਪਰਛਾਵਾਂ ਨਹੀਂ ਹੁੰਦਾ। ਤਾਂ ਜਦੋਂ ਉਹ ਖੱਤਰੀ ਨੇ ਆਪਣੇ ਪੁੱਤਰ ਦੀ ਗੱਲ ਸੁਣੀ ਤਾਂ ਫਿਰ ਉਹ ਪਛਤਾਉਣ ਲੱਗ ਪਿਆ ਅਤੇ ਆਪਣੇ ਪੁੱਤਰ ਦਾ ਧੰਨਵਾਦ ਵੀ ਕਰਨ ਲੱਗਿਆ ਕਿ ਜੇ ਮੇਰੇ ਪੁੱਤਰ ਨੇ ਸਾਧੂਆਂ ਦੀ ਗੱਲ ਸੁਣੀ, ਉਸ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ, ਤਾਂ ਅੱਜ ਮੇਰੇ ਘਰ ਦੇ ਵਿੱਚ ਚੋਰੀ ਹੋਣੋਂ ਬਚ ਗਈ। ਜੇ ਚੋਰ ਚੋਰੀ ਕਰਕੇ ਲੈ ਜਾਂਦੇ ਤਾਂ ਜਿਹੜੀ ਮੈਂ ਮਾਇਆ ਇਕੱਠੀ ਕੀਤੀ ਸੀ ਉਹ ਸਾਰੀ ਹੀ ਵਿਅਰਥ ਚਲੀ ਜਾਣੀ ਸੀ। ਤਾਂ ਉਸ ਤੋਂ ਬਾਅਦ ਜਿਹੜਾ ਖੱਤਰੀ ਸੀ, ਫਿਰ ਉਸ ਨੂੰ ਵੀ ਸਮਝ ਆ ਗਈ, ਉਸ ਨੇ ਵੀ ਫਿਰ ਸਾਧੂਆਂ ਦੀ ਸੰਗਤ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਗਿਆ। ਇਸੇ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਉਹ ਵੀ ਇਹ ਸਮਝਾਉਂਦੇ ਹਨ ਕਿ ਮੇਰੇ ਹੀਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਕਿ ਜਦੋਂ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਪਰਮਾਤਮਾ ਦੀ ਮਿਹਰ ਹੁੰਦੀ ਹੈ, ਫਿਰ ਬਹੁਤ ਹੀ ਬੇਸ਼ਕੀਮਤੀ ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਮਨੁੱਖ ਦੇ ਹਿਰਦੇ ਦੇ ਵਿੱਚ ਆ ਕੇ ਵਸਦਾ ਹੈ। ਜਨਮ ਜਨਮ ਕੇ ਕਿਲਵਿਖ ਦੁਖ ਉਤਰੀ, ਗੁਰ ਨਾਮ ਦਿਓ ਰਨ ਲਾਥਾ। ਪਰਮਾਤਮਾ ਦਾ ਨਾਮ ਸਿਮਰ ਕੇ ਜਿਹੜਾ ਮਨੁੱਖ ਦੇ ਅਨੇਕਾਂ ਜਨਮਾਂ ਦੇ ਪਾਪ ਦੇ ਦੁੱਖ ਦੂਰ ਹੋ ਜਾਂਦੇ ਹਨ, ਉਸ ਦੇ ਸਿਰੋਂ ਪਾਪਾਂ ਦਾ ਕਰਜ਼ਾ ਦੂਰ ਹੋ ਜਾਂਦਾ ਹੈ। ਪਾਪ ਇਹ ਨਹੀਂ ਹੁੰਦਾ ਕਿ ਅਸੀਂ ਕਿਸੇ ਜੀਵ ਦੀ ਹੱਤਿਆ ਕਰ ਦੇਣੀ, ਉਹੀ ਪਾਪ ਹੈ। ਜੇ ਅਸੀਂ ਝੂਠ ਬੋਲਦੇ ਹਾਂ, ਕਿਸੇ ਦੇ ਨਾਲ ਠੱਗੀ ਕਰਦੇ ਹਾਂ, ਇਹ ਵੀ ਪਾਪ ਹੈ। ਮੇਰੇ ਮਨ ਭਜ RAM ਨਾਮ ਸਭ ਅਰਥਾ। ਤਾਂ ਸਤਿਗੁਰੂ ਜੀ ਕਹਿੰਦੇ ਭਾਈ ਪਰਮਾਤਮਾ ਦਾ ਨਾਮ ਸਿਮਰਿਆ ਕਰ, ਜਿਹੜਾ ਪਰਮਾਤਮਾ ਸਾਰੇ ਹੀ ਪਦਾਰਥ ਦੇਣ ਵਾਲਾ ਹੈ, ਉਸ ਨੂੰ ਆਪਣੇ ਹਿਰਦੇ ਦੇ ਵਿੱਚ ਯਾਦ ਰੱਖਿਆ ਕਰ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਗੁਰੂ ਦੀ ਸ਼ਰਨ ਪਿਆਰੈ, ਪੂਰੇ ਗੁਰੂ ਨੇ ਹੀ ਪਰਮਾਤਮਾ ਦਾ ਨਾਮ ਹਿਰਦੇ ਦੇ ਵਿੱਚ ਪੱਕਾ ਕੀਤਾ ਹੈ। ਅਤੇ ਨਾਮ ਤੋਂ ਬਿਨਾਂ ਮਨੁੱਖਾ ਜਿਹੜੀ ਜ਼ਿੰਦਗੀ ਹੈ, ਇਹ ਜਨਮ ਹੈ, ਇਹ ਵਿਅਰਥ ਚਲਿਆ ਜਾਂਦਾ ਹੈ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਜਿਹੜੇ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦੇ ਹਨ, ਆਪਣੇ ਮਨ ਦੀ ਮੰਨਦੇ ਹਨ ਅਤੇ ਗੁਰੂ ਦੀ ਸ਼ਰਨ ਤੋਂ ਬਿਨਾਂ ਮੂਰਖ ਹੋਏ ਰਹਿੰਦੇ ਹਨ।
ਬਿਨ ਭਾਗਾਂ ਸਤ ਸੰਗਤ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਜਿਹੜੀ ਆਪਾਂ ਸਤ ਸੰਗਤ ਕਰ ਰਹੇ ਹਾਂ, ਉਹ ਬਹੁਤ ਹੀ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੁੰਦੀ ਹੈ। ਜਿਹੜੇ ਸਤ ਸੰਗਤ ਨਹੀਂ ਕਰਦੇ, ਫਿਰ ਉਹਨਾਂ ਦੇ ਮਨ ਦੇ ਵਿੱਚ ਝੂਠ ਵਿਕਾਰ ਦੇ ਜਿਹੜੇ ਫੁਰਨੇ ਹਨ, ਉਹ ਫੁਰਦੇ ਰਹਿੰਦੇ ਹਨ। ਉਹ ਝੂਠ ਬੋਲਦੇ ਹਨ, ਠੱਗੀਆਂ ਕਰਦੇ ਹਨ, ਲੋਕਾਂ ਦੇ ਨਾਲ ਧੋਖਾ ਕਰਦੇ ਹਨ। ਤਿਨ ਸਾਧੂ ਚਰਨ ਸੇਵੈ ਕਬਹੂ, ਤਿਨ ਸਭ ਜਨਮ ਅਕਾਥਾ। ਫਿਰ ਉਹਨਾਂ ਨੇ ਕਦੇ ਵੀ ਗੁਰੂ ਦਾ ਆਸਰਾ ਨਹੀਂ ਲਿਆ, ਉਹਨਾਂ ਦਾ ਜਿਹੜਾ ਸਾਰਾ ਜੀਵਨ ਵਿਅਰਥ ਚਲਾ ਜਾਂਦਾ ਹੈ, ਜਿਹੜੇ ਸਤਸੰਗਤ ਦੇ ਵਿੱਚ ਨਹੀਂ ਆਉਂਦੇ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਜਿਹੜੇ ਮਨੁੱਖ ਗੁਰੂ ਦੇ ਚਰਨਾਂ ਦੀ ਓਟ ਲੈਂਦੇ ਹਨ, ਉਸ ਗੁਰੂ ਦੇ ਬਣ ਜਾਂਦੇ ਹਨ, ਫਿਰ ਜਿਹੜਾ ਉਹਨਾਂ ਦਾ ਜੀਵਨ ਹੈ ਉਹ ਸਫਲ ਹੋ ਜਾਂਦਾ ਹੈ। ਇਸੇ ਕਰਕੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸਮਝਾਉਂਦੇ ਹਨ ਕਿ ਭਾਈ ਆਪਣੇ ਜੀਵਨ ਦੇ ਵਿੱਚ ਪਰਮਾਤਮਾ ਦਾ ਨਾਮ ਸਿਮਰਨਾ ਬਹੁਤ ਜ਼ਰੂਰੀ ਹੈ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਜਿਹੜਾ ਮਨੁੱਖ ਹੈ ਉਹ ਮਾਇਆ ਦੇ ਵਿੱਚ ਅੰਨ੍ਹਾ ਹੋਇਆ ਫਿਰਦਾ ਹੈ, ਆਤਮਿਕ ਜੀਵਨ ਦੀ ਸੋਝ ਤੋਂ ਸੱਖਣਾ ਹੋਇਆ ਫਿਰਦਾ ਹੈ। ਉਸ ਨੂੰ ਪਤਾ ਹੀ ਨਹੀਂ ਹੈ ਕਿ ਅਸੀਂ ਜ਼ਿੰਦਗੀ ਦੇ ਵਿੱਚ ਕੀ ਕਰਨ ਵਾਸਤੇ ਆਏ ਹਾਂ। ਪਰਮਾਤਮਾ ਦੇ ਦੱਸੇ ਰਸਤੇ ਦੇ ਉੱਪਰ ਨਹੀਂ ਤੁਰਦਾ। ਜਿਹੜੇ ਪਰਮਾਤਮਾ ਦੇ ਦੱਸੇ ਰਸਤੇ ਦੇ ਉੱਪਰ ਚੱਲਦੇ ਹਨ, ਫਿਰ ਉਹ ਪਰਮਾਤਮਾ ਨੂੰ ਪਾ ਲੈਂਦੇ ਹਨ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚਲੈ ਮਿਲੰਥਾ। ਗੁਰੂ ਰਾਮਦਾਸ ਜੀ ਮਹਾਰਾਜ ਸਮਝਾਉਂਦੇ ਹਨ ਕਿ ਸਾਨੂੰ ਅੰਨ੍ਹਿਆਂ ਨੂੰ ਪੱਲਾ ਫੜਾ ਦਿੰਦਾ ਹੈ ਪਰਮਾਤਮਾ, ਤਾਂ ਕਿ ਤੇਰੇ ਪੱਲੇ ਦੇ ਲੱਗ ਕੇ, ਪਰਮਾਤਮਾ ਦੇ ਪੱਲੇ ਲੱਗ ਕੇ, ਪਰਮਾਤਮਾ ਦਾ ਪੱਲਾ ਫੜ ਕੇ ਅਸੀਂ ਉਹਦੇ ਦੱਸੇ ਰਸਤੇ ਦੇ ਉੱਪਰ ਚੱਲ ਕੇ ਪਰਮਾਤਮਾ ਨੂੰ ਪ੍ਰਾਪਤ ਕਰ ਲਈਏ। ਕਿਉਂਕਿ ਪਰਮਾਤਮਾ ਦਾ ਜਿਹੜਾ ਰਸਤਾ ਹੈ ਉਹ ਸੱਚ ਦਾ ਰਸਤਾ ਹੈ। ਜਦੋਂ ਅਸੀਂ ਹਰ ਵੇਲੇ ਸੱਚ ਦੇ ਨਾਲ ਜੁੜ ਕੇ ਰਹਾਂਗੇ, ਤਾਂ ਹੀ ਅਸੀਂ ਉਸ ਪਰਮਾਤਮਾ ਦੇ ਦੱਸੇ ਰਸਤੇ ਦੇ ਉੱਪਰ ਚੱਲ ਸਕਦੇ ਹਾਂ, ਫਿਰ ਹੀ ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ। ਇਸੇ ਕਰਕੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸਮਝਾਉਂਦੇ ਹਨ ਕਿ ਭਾਈ ਸਤ ਸੰਗਤ ਬਹੁਤ ਜ਼ਰੂਰੀ ਹੈ। ਸਤ ਸੰਗਤ ਦੇ ਵਿੱਚ ਆਉਣ ਦੇ ਨਾਲ, ਅਸੀਂ ਸਾਧੂਆਂ ਦੀ ਸੰਗਤ ਕਰਨ ਦੇ ਨਾਲ ਸਾਨੂੰ ਇਹ ਪਤਾ ਲੱਗ ਜਾਵੇਗਾ ਕਿ ਪਰਮਾਤਮਾ ਦਾ ਸਿਮਰਨ ਕਿਵੇਂ ਕਰਨਾ ਹੈ, ਪਰਮਾਤਮਾ ਨੂੰ ਯਾਦ ਕਿਵੇਂ ਕਰਨਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਿਵੇਂ ਕਰਨਾ ਹੈ। ਇਸੇ ਕਰਕੇ ਸਤਸੰਗਤ ਕਰਨੀ ਬਹੁਤ ਹੀ ਜ਼ਰੂਰੀ ਹੈ। ਸੋ ਜਿੰਨਾ ਵੀ ਸਮਾਂ ਮਿਲੇ, ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ ਕਿ ਗੁਰੂ ਦਰਬਾਰ ਦੇ ਵਿੱਚ ਆ ਕੇ ਸਤਸੰਗਤ ਦੇ ਵਿੱਚ ਜੁੜਨ ਦੀ ਕਿਰਪਾਲਤਾ ਕਰਿਆ ਕਰੋ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।